ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਠੀਕ ਹੋਵੋਗੇ। ਇੱਕ ਅੱਜ ਕੱਲ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ, ਕਿਰਨ ਬਠਿੰਡਾ। ਉਹ ਮੇਰੀ ਭੈਣ ਜ਼ਰੂਰ ਗਈ ਸੀ ਹੜ੍ਹ ਪੀੜਤਾਂ ਲਈ, ਜਿੰਨੇ ਕੁ ਜੋਗੀ ਉਹ ਸੀਗੀ ਉਹ ਆਪਦਾ ਰਾਸ਼ਨ ਇਕੱਠਾ ਕਰਕੇ ਲੈ ਕੇ ਗਈ। ਜਿੰਨੇ ਕੁ ਜੋਗੇ ਅਸੀਂ ਸੀਗੇ, ਅਸੀਂ ਰਾਸ਼ਨ ਭੇਜਿਆ, ਅਸੀਂ ਗੱਡੀ ਭੇਜੀ, ਰਾਸ਼ਨ ਭੇਜਿਆ, ਕੁਝ ਚਾਰ ਪੰਜ ਬੰਦੇ ਭੇਜੇ ਅਸੀਂ ਇੱਥੋਂ ਰਾਸ਼ਨ ਵੰਡਣ ਵਾਸਤੇ। ਲੋਕ ਜੋ ਵੀ ਉਹਨੂੰ ਆਵਾ ਤਵਾ ਬੋਲ ਰਹੇ ਆ, ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਕੁਝ ਵੀ ਮੇਰੀ ਭੈਣ ਨੂੰ ਨਾ ਬੋਲਣ, ਕੋਈ ਕਮੈਂਟ ਨਾ ਕਰਨ, ਠੀਕ ਹੈ। ਉਹ ਗਈ ਸੀ ਉੱਥੇ, ਜੋ ਵੀ ਵੰਡ ਕੇ ਆਈ ਆ, ਜੋ ਵੀ ਰਾਸ਼ਨ ਜਿੰਨਾ ਵੀ ਵੰਡਿਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ। ਜੋ ਮੇਰੇ ਭਰਾ ਉਹਨੂੰ ਕਮੈਂਟ ਕਰ ਰਹੇ ਆ, ਜੋ ਟੌਰਚਰ ਕਰ ਰਹੇ ਆ, ਜੋ ਫੇਮ ਖੱਟਣ ਲਈ ਕਰ ਰਹੇ ਆ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ। ਲੇਕਿਨ ਕੋਈ ਵੀ ਮੇਰਾ ਭੈਣ ਭਰਾ ਹੜ੍ਹ ਪੀੜਤਾਂ ਦੇ ਨਾਲ ਖੜੋ, ਇਹ ਘੜੀ ਪੰਜਾਬ ਦੇ ਨਾਲ ਖੜਨ ਦੀ ਘੜੀ ਆ। ਹਾਲਾਂਕਿ ਕਿ ਇਹ ਨਹੀਂ ਇੱਕ ਦੂਜੇ ਨੂੰ ਮਾੜਾ ਬੋਲ ਕੇ ਆਪਾਂ ਫੇਮ ਖੱਟਣ ਲਈ ਆਏ ਆ। ਕੋਈ ਨਾ ਫੇਮ ਖੱਟੋ। ਮੈਂ ਆਪਦੀ ਭੈਣ ਦਾ ਦਿਲੋਂ ਸਤਿਕਾਰ ਕਰਦਾ, ਮੇਰੀ ਵੱਡੀ ਭੈਣ ਆ ਕਿਰਨ ਬਠਿੰਡਾ, ਤੇ ਉਹਨੂੰ ਕੋਈ ਵੀ ਮੇਰਾ ਭਰਾ ਕੋਈ ਵੀ ਗਲਤ ਕਮੈਂਟ ਨਾ ਕਰੋ। ਜਿੰਨੇ ਜੋਗੀ ਸੀਗੀ ਉਹਨੇ ਉਦੋਂ ਵੱਧ ਕੇ ਕੀਤਾ। ਸਤਿ ਸ਼੍ਰੀ ਅਕਾਲ ਜੀ।